ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਣਗੇ। ਸੋ ਇੱਕ ਤੁਹਾਡੇ ਨਾਲ ਜਿਹੜੀ ਗੱਲਬਾਤ ਉਹ ਸਾਂਝੀ ਕਰਨੀ ਸੀਗੀ ਆਪਾਂ ਨੇ, ਜਿਵੇਂ ਕਿ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਇੱਕ ਆਪਾਂ ਨੇ ਵੀ ਜਿਹਨਾਂ ਨੂੰ ਘਬਰਾਹਟ ਹੁੰਦੀ ਹੈ ਗੱਡੀ ਦੇ ਵਿੱਚ ਬਹਿ ਕੇ ਜਾਂ ਉਲਟੀਆਂ ਆਉਣ ਲੱਗ ਜਾਂਦੀਆਂ, ਉਹਦੇ ਰਿਗਾਰਡਿੰਗ ਆਪਾਂ ਇੱਕ ਵੀਡੀਓ ਪਹਿਲਾਂ ਵੀ ਤਿਆਰ ਬਣਾਈ ਸੀਗੀ ਅਤੇ ਸ਼ੇਅਰ ਵੀ ਕੀਤੀ, ਬਹੁਤ ਜ਼ਿਆਦਾ ਪਿਆਰ ਵੀ ਮਿਲਿਆ। ਸੋ ਆਪਾਂ ਕੁਝਾਂ ਦੇ ਮੈਨੂੰ ਜਿੱਦਾਂ ਮਤਲਬ ਮੈਸੇਜ ਜਾਂ ਕਾਲਾਂ ਆਈਆਂ ਵੀ ਜਿ- ਜਿਨ੍ਹਾਂ ਨੂੰ ਕਾਹਲੀ ਹੋਵੇ ਜਲਦੀ ਨਿਕਲਣਾ, ਮਤਲਬ ਵੀ ਦਸ ਮਿੰਟ ਜਾਂ ਪੰਦਰਾਂ ਮਿੰਟ ਮਤਲਬ ਗੱਡੀ ਨੂੰ ਖੁੱਲ੍ਹੀ ਛੱਡ ਕੇ, ਸ਼ੀਸ਼ੇ ਖੁੱਲ੍ਹੇ ਛੱਡ ਕੇ ਖੜ੍ਹ ਨਹੀਂ ਸਕਦੇ, ਵੇਟ ਨਹੀਂ ਕਰ ਸਕਦੇ, ਜਲਦੀ ਜਾਣਾ, ਉਹਨਾਂ ਲਈ ਮੈਂ ਬੇਨਤੀ ਕਰੂੰਗਾ ਵੀ ਜਦੋਂ ਵੀ ਤੁਸੀਂ ਗੱਡੀ ਦੇ ਵਿੱਚ ਬੈਠ ਕੇ, ਮੰਨ ਲਓ ਤੁਹਾਨੂੰ ਜਲਦੀ ਆ, ਕਾਹਲੀ ਆ, ਕਿਤੇ ਜ਼ਰੂਰੀ ਜਾਣਾ ਆ, ਸ਼ੀਸ਼ੇ ਖੁੱਲ੍ਹੇ ਛੱਡ ਦਿਓ, ਠੀਕ ਹੈ ਜੀ। ਗੱਡੀ ਸਟਾਰਟ ਕਰਕੇ ਸ਼ੀਸ਼ੇ, ਚਾਰੇ ਸ਼ੀਸ਼ੇ ਖੋਲ੍ਹ ਕੇ ਤੁਸੀਂ ਘੱਟੋ ਘੱਟ ਪੰਜ ਕਿਲੋਮੀਟਰ ਜਾਂ ਤਿੰਨ ਕਿਲੋਮੀਟਰ ਘੱਟੋ ਘੱਟ ਨਹੀਂ ਤਾਂ ਸ਼ੀਸ਼ੇ ਖੁੱਲ੍ਹੇ ਛੱਡ ਕੇ ਉਹਨੂੰ ਮਤਲਬ ਗੱਡੀ ਨੂੰ ਉੱਦਾਂ ਹੀ ਚਲਾਓ, ਤਾਂ ਜੋ ਕੀ ਆ ਜਿਹਦੀ ਉਹਦੇ ਵਿੱਚ ਹਵਾ ਆ ਉਹ ਪ੍ਰੋਪਰ ਆ, ਜਿਹੜੀ ਆਕਸੀਜਨ ਆ ਉਹ ਪ੍ਰੋਪਰ ਗੱਡੀ ਦੇ ਵਿੱਚ ਪੈਦਾ ਹੋ ਜਾਵੇ, ਜਿਹੜੀ ਬਣ ਜਾਵੇ, ਜਿਹੜੀ ਵਿੱਚ ਵਾਲੀ ਆ ਉਹਦੇ ਵਿੱਚ ਗਰਮੈਸ਼ ਆ ਉਹ ਸਾਰੀ ਨਿਕਲ ਜਾਊਗੀ। ਸੋ ਉਸ ਤੋਂ ਬਾਅਦ ਤੁਸੀਂ ਆਪਣੇ ਸ਼ੀਸ਼ੇ ਅਪ ਕਰੋ ਅਤੇ ਏ ਸੀ ਵਗੈਰਾ ਜੋ ਵੀ ਤੁਸੀਂ ਯੂਜ਼ ਕਰਨਾ ਉਹ ਕਰ ਸਕਦੇ ਹੋ। ਅਤੇ ਜਿਨ੍ਹਾਂ ਨੂੰ ਵੀ ਵੀਡੀਓ ਅੱਛੀ ਲੱਗੀ ਹੋਵੇ ਸ਼ੇਅਰ ਕਰਿਓ, ਲਾਈਕ ਕਰਿਓ। Thank you ਜੀ।